ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਸਾਰੇ ਹੀ ਦੁਪੱਟਿਆਂ ਵਾਲੇ ਔਰ ਮਿਕਸ ਵੈਰਾਈਟੀ ਸੂਟ ਰਹਿਣਗੇ। ਪਹਿਲਾ ਸੂਟ ਹੈ ਜਿਹੜਾ ਮੈਂ ਦਿਖਾਉਣੀ ਹੈ ਤੁਹਾਨੂੰ, ਜਾਮ ਕਾਟਨ ਦੇ ਵਿੱਚ ਰਹੂਗਾ। ਆਹ ਲਓ ਜੀ, ਥੋੜਾ ਜਿਹਾ ਮੇਰੇ ਖਿਆਲ 'ਚ ਤਾਂ ਇਹਨੂੰ ਆਪਾਂ ਲੈਮਨ ਕਲਰ ਹੀ ਕਹਾਂਗੇ। ਤੇ ਲਓ ਜੀ, ਇਹ ਹੈਗਾ ਇਹਦੇ ਤੇ ਨੈਕ ਦੇ ਉੱਪਰ ਵਰਕ ਹੈ ਔਰ ਪੈਨਲ ਵਰਕ ਹੈ। ਵਰਕ ਵੀ ਨੇੜੇ ਤੋਂ ਦਿਖਾ ਦੇ। ਤੇ ਘੇਰੇ ਤੇ ਲੇਸ ਹੈ, ਪਹਿਲਾਂ ਲੇਸ ਦੇਖ ਲਓ, ਫਿਰ ਇਹ ਵਾਲਾ ਪੈਨਲ ਹੈ, ਠੀਕ ਹੈ, ਬਰੀਕ ਵਰਕ ਹੈ।
ਰੰਗ ਥੋੜਾ ਜਿਹਾ ਫਿੱਕਾ।
ਉੱਪਰ ਜਾ ਕੇ ਫਿਰ ਇਹ ਵਾਲਾ ਨੈਕ ਬਣਿਆ ਹੋਇਆ ਇਹਦੇ ਤੇ। ਲੈਂਥ ਨਾਪ ਦਿੰਨੀ ਆ ਕਿੰਨੀ ਹੋਊਗੀ। ਲਓ ਜੀ, ਆਪਾਂ ਲੈਂਥ ਨਾਪ ਦਿੰਨੇ ਆ। ਲੈਂਥ ਹੈਗੀ ਹੈ ਜੀ ਨੀਚੇ ਤੱਕ ਲੇਸ ਤੱਕ ਸਾਢੇ ਪੰਤਾਲੀ ਹੈ। ਤੁਸੀਂ ਘੱਟ ਕਰ ਸਕਦੇ ਹੋ ਕਿਉਂਕਿ ਤੁਸੀਂ ਨੀਚਿਓਂ ਕਟਿੰਗ ਕਰ ਸਕਦੇ ਹੋ ਇਹਦੀ, ਅਗਰ ਤੁਸੀਂ ਘੱਟ ਕਰਨੀ ਹੋਈ ਤਾਂ, ਠੀਕ ਹੈ ਜੀ। ਜਾਮ ਕਾਟਨ ਦੇ ਵਿੱਚ ਇਹ ਸੂਟ ਰਹੂਗਾ, ਲੈਮਨ ਜਿਹਾ ਸ਼ੇਡ ਹੈ, ਯੈਲੋ ਲੈਮਨ ਜਿਹਾ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ ਜੀ। ਤੇ ਸਲਵਾਰ ਤੇ ਵੀ ਇਹਦੇ ਤੁਹਾਨੂੰ ਵਰਕ ਮਿਲੂਗਾ। ਇਹ ਵਾਲਾ ਸੇਮ ਵਰਕ ਹੈ ਜਿਹੜਾ ਬਾਜੂ ਵਾਲਾ, ਉਹ ਤੁਹਾਨੂੰ ਸਲਵਾਰ ਤੇ ਵੀ ਮਿਲੂਗਾ, ਠੀਕ ਹੈ ਜੀ। ਤੇ ਦੁਪੱਟਾ ਦਿਖਾਉਣੀ ਆ ਇਹਦਾ ਮੈਂ ਤੁਹਾਨੂੰ। ਵੈਸੇ ਤਾਂ ਇਹਦੇ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਤੇ ਪਰ ਜੇ ਤੁਹਾਨੂੰ ਲੱਗੇ ਕਲਰ ਕਰਕੇ, ਜੇ ਤੁਹਾਨੂੰ ਲੱਗਿਆ ਕਿ ਥੋੜਾ ਬਹੁਤਾ ਸੀ ਥਰੂ ਹੈ, ਬਹੁਤ ਜ਼ਿਆਦਾ ਨਹੀਂ, ਤਾਂ ਫਰੰਟ ਬੈਕ ਤੇ ਲਾ ਸਕਦੇ ਹੋ ਜਾਂ ਅੰਡਰ ਸ਼ਰਟ ਵਗੈਰਾ ਪਾ ਸਕਦੇ ਹੋ। ਸਲਵਾਰ ਤੇ ਤੁਹਾਨੂੰ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਔਰ ਬਾਜੂ ਤੇ ਵੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਨਾਲ ਮਿਲੂਗਾ ਜੀ ਬੜਾ ਹੀ ਸੋਹਣਾ ਜਿਹਾ ਦੁਪੱਟਾ, ਕੌਟਨ ਮਸਲੀਨ ਦਾ, ਇੰਨਾ ਕੁ ਪਿਆਰਾ ਦੁਪੱਟਾ ਨਾ, ਐਨ ਗੰਢੇ ਦੀ ਪੱਤ ਵਰਗਾ ਦੁਪੱਟਾ ਹੈ। ਆਹ ਲਓ, ਬਹੁਤ ਸੋਹਣਾ ਲੰਬਾ ਚੌੜਾ ਪੂਰਾ ਐਨ ਖੁੱਲਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ। ਆਹ ਲਓ, ਬਹੁਤ ਸੋਹਣਾ ਦੁਪੱਟਾ ਮਿਲਣ ਵਾਲਾ ਹੈ। ਪੱਲਿਆਂ ਦੇ ਉੱਪਰ ਕਾਫੀ ਟਾਈ ਡਾਈ ਹੈ। ਔਰ ਇਹ ਹੈਗਾ ਜੀ ਇਹਦਾ ਸੈਂਟਰ, ਸੈਂਟਰ ਦੇ ਵਿੱਚ ਥੋੜੀ ਹਲਕੀ ਹੈ ਔਰ ਇਹ ਪੱਲਾ ਫੇਰ ਆ ਗਿਆ, ਹੈਵੀ ਟਾਈ ਡਾਈ ਹੈ ਤੇ ਬਹੁਤ ਸੋਹਣਾ ਸੂਟ ਹੈ। ਤੇ ਪ੍ਰਾਈਸ ਚੌਦਾਂ ਸੌ ਪੰਜਾਹ ਰੁਪਏ।
ਲੇਸ ਤਾਂ ਵਿਖਾ ਦੇ।
ਲਓ, ਲੇਸ ਦਿਖਾ ਦਿਓ।
ਲੇਸ ਵੀ ਸੋਹਣੀ ਲੱਗੀ ਹੈ।
ਲਓ ਜੀ, ਇੰਨੀ ਚੌੜੀ ਚੌੜੀ ਲੇਸ ਲੱਗੀ ਹੋਈ ਹੈ।
ਹਾਂ।
ਚੌਦਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਮਿਲੂਗਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਪੰਜ ਮੀਟਰ ਦਾ ਸੂਟ ਹੋਊਗਾ।
ਆਹ ਰੰਗ ਸਹੀ ਆ, ਇੱਥੇ ਲਿਖ ਲੈ।
ਲਓ ਜੀ, ਅਗਲਾ ਦੇਖੋ, ਪੀਚ ਕਲਰ ਦੇ ਵਿੱਚ ਆਊਗਾ। ਦੋ ਹੀ ਪੀਸ ਨੇ ਆਪਣੇ ਕੋਲੇ। ਜਾਮ ਕਾਟਨ ਦੇ ਵਿੱਚ ਹੈ, ਸੇਮ ਡਿਜ਼ਾਈਨਿੰਗ ਹੈ ਬਿਲਕੁਲ, ਬਾਜੂ ਵੀ ਉਸੇ ਤਰ੍ਹਾਂ ਦੀ ਮਿਲੂਗੀ ਔਰ ਸਲਵਾਰ ਤੇ ਵਰਕ ਵੀ ਸੇਮ ਮਿਲੂਗਾ। ਉਨੀ ਲੰਬਾਈ ਚੌੜਾਈ ਮਿਲੂਗੀ ਜਿੰਨੀ ਤੁਹਾਨੂੰ ਮੈਂ ਪਹਿਲਾਂ ਦੱਸਤੀ। ਤੇ ਦੁਪੱਟਾ ਖੋਲ ਕੇ ਦਿਖਾ ਦਿੰਦੀ ਆ। ਲਓ ਜੀ, ਡਬਲ ਹੀ ਦਿਖਾ ਦਿੰਦੀ ਆ ਦੁਪੱਟਾ ਤੁਹਾਨੂੰ। ਇਹ ਵਾਲੀ ਟਾਈ ਡਾਈ ਤੁਹਾਨੂੰ ਦੁਪੱਟੇ ਤੇ ਮਿਲੂਗੀ, ਫੋਰ ਸਾਈਡ ਉਦਾਂ ਹੀ ਤੁਹਾਨੂੰ ਲੇਸ ਮਿਲੂਗੀ। ਆ ਲਓ, ਬਹੁਤ ਪਿਆਰੇ ਜਿਹੇ ਸੂਟ ਹੈ। ਮਸਲੀਨ ਬਹੁਤ ਜ਼ਿਆਦਾ ਸੋਹਣੀ ਹੈ ਜੀ, ਕਾਟਨ ਮਸਲੀਨ, ਦੁਪੱਟੇ ਦੀ ਮਸਲੀਨ ਬਹੁਤ ਪਿਆਰੀ ਹੈ। ਤੇ ਪ੍ਰਾਈਸ ਹੈਗੀ ਹੈ ਚੌਦਾਂ ਸੌ ਪੰਜਾਹ, ਇੱਕ ਚਾਰ ਪੰਜ ਜ਼ੀਰੋ। ਲਓ ਜੀ, ਅਗਲਾ ਸੂਟ ਹੈਗਾ ਰਾਮਟੈਕਸ ਦਾ, ਮਸਲੀਨ ਦਾ ਸੂਟ ਹੈ ਤੇ ਬੜਾ ਹੀ ਪਿਆਰਾ ਜਿਹਾ ਸੂਟ ਹੈ ਜੀ ਇਹ। ਇਹ ਹੈਗੀ ਸ਼ਰਟ, ਸ਼ਰਟ ਦੇ ਉੱਪਰ ਤੁਹਾਨੂੰ ਨੈਕ ਦੇ ਉੱਪਰ ਇਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਤੇ ਨੀਚੇ ਘੇਰਾ ਦੇਖੋ ਤੁਸੀਂ, ਘੇਰੇ ਤੇ ਤੁਹਾਨੂੰ ਫੇਰ ਵਰਕ ਮਿਲੂਗਾ। ਘੇਰੇ ਤੇ ਨਾ ਇਦਾਂ ਪੈਚ ਲੱਗਿਆ ਹੋਇਆ ਵਰਕ ਦਾ, ਇਹ ਵਾਲਾ ਪੈਚ ਲੱਗਿਆ ਹੋਇਆ ਤੇ ਉਹਦੇ ਤੇ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੇ ਨੈਕਸਟ ਹੈ ਇਹਦੀ ਸਲਵਾਰ, ਇਹ ਵਾਲੀ ਢਾਈ ਮੀਟਰ ਪਲੱਸ ਮਿਲੂਗੀ, ਲਗਭਗ ਤਿੰਨ ਮੀਟਰ ਹੀ ਹੋਊਗੀ ਸਲਵਾਰ ਇਹਦੀ, ਮਸਲੀਨ ਦੀ ਸਲਵਾਰ ਔਰ ਮਸਲੀਨ ਦਾ ਹੀ ਤੁਹਾਨੂੰ ਸ਼ਰਟ ਮਿਲੂਗਾ। ਬੜਾ ਹੀ ਪਿਆਰਾ ਜਿਹਾ ਸੂਟ ਹੈਗਾ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ, ਦੁਪੱਟੇ ਦੇ ਉੱਪਰ ਸਾਰੇ ਤੇ ਪੈਚ ਵਰਕ ਹੋਇਆ ਹੋਇਆ। ਆ ਲਓ ਇੱਧਰਲੇ ਪਾਸੇ, ਲਓ ਜੀ, ਢਾਈ ਮੀਟਰ ਦਾ ਦੁਪੱਟਾ, ਉਹਦੇ ਉੱਪਰ ਸ਼ਰਟ ਨਾਲ ਦੇ ਪੈਚ ਲੱਗੇ ਹੋਏ ਆ,
ਹੂੰ।
ਠੀਕ ਹੈ। ਤੇ ਇਹ ਹੈਗਾ ਇਹਦਾ ਪੱਲਾ, ਪੱਲੇ ਦੇ ਉੱਪਰ ਇਸ ਤਰ੍ਹਾਂ ਡਬਲ ਲੇਸਿੰਗ ਹੋਈ ਹੋਈ ਹੈ, ਇਨਸਰਟ ਕੀਤੀ ਹੋਈ ਹੈ ਲੇਸ, ਤੇ ਫੋਰ ਸਾਈਡ ਵੀ ਤੁਹਾਨੂੰ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਆ ਲਓ, ਬਹੁਤ ਵੱਡਾ ਦੁਪੱਟਾ ਹੈ ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ, ਇੱਕੀ ਸੌ ਪਚਾਨਵੇਂ ਰੁਪਏ।
ਖੁੱਲ੍ਹਾ ਡੁੱਲਾ ਹੈ ਦੁਪੱਟਾ।
ਇਹ ਸੂਟ ਇੱਕੀ ਸੌ ਪਚਾਨਵੇਂ ਚ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ ਜੀ, ਲਿਲਨ ਕਾਟਨ, ਰਾਮਟੈਕਸ ਦੀ ਲਿਲਨ ਕਾਟਨ। ਆ ਲਓ, ਬਹੁਤ ਪਿਆਰਾ ਜਿਹਾ ਸੂਟ, ਵਰਕ ਬਹੁਤ ਪਿਆਰਾ ਹੈ, ਸਿੰਗਲ ਸਿੰਗਲ ਜਿਹਾ ਟਾਂਕਾ ਹੈਗਾ, ਪਤਲਾ ਪਤਲਾ ਜਿਹਾ ਵਰਕ ਹੈ, ਬਹੁਤ ਪਿਆਰਾ ਜਿਹਾ ਵਰਕ ਹੈ। ਬਲੈਕ ਸਿੰਗਲ ਕਲਰ ਦੇ ਵਿੱਚ ਵਰਕ ਮਿਲੂਗਾ, ਠੀਕ ਹੈ। ਲਓ ਜੀ, ਸਿੰਗਲ ਕਲਰ ਦੇ ਵਿੱਚ ਸਿੰਗਲ ਸਿੰਗਲ ਜਿਹਾ ਹੀ ਵਰਕ ਹੈਗਾ, ਬੜਾ ਸੋਹਣਾ ਜਿਹਾ। ਤੇ ਇਹ ਹੈਗਾ ਜੀ ਇਹਦਾ ਘੇਰਾ। ਲਓ ਜੀ, ਤੁਹਾਨੂੰ ਮੈਂ ਇਹਦਾ ਘੇਰਾ ਤੇ ਲੈਂਥ ਨਾਪ ਦਿੰਨੀ ਆ। ਸਤਾਈ ਘੇਰਾ ਹੈ, ਸਤਾਈ ਤੋਂ ਵੀ ਭੋਰਾ ਵੱਧ ਹੀ ਹੋਊਗਾ, ਮਾੜਾ ਮੋਟਾ ਸਵਾ ਸਤਾਈ ਹੋਊਗਾ, ਘੱਟ ਨਹੀਂ ਹੈਗਾ। ਤੇ ਲੈਂਥ ਹੈ ਜਿਹੜੀ ਉਹ ਮਿਲੂਗੀ ਤੁਹਾਨੂੰ,
ਸਾਢੇ ਛੇ ਸੰਤਾਲੀ ਆ।
ਲੈਂਥ ਦੇਖੋ, ਜੇ ਤਾਂ ਤੁਸੀਂ ਮਤਲਬ ਕਿ ਜ਼ਿਆਦਾ ਨਹੀਂ ਰੱਖਣੀ ਤਾਂ ਕਢਾਈ ਤੱਕ ਤਾਂ ਤੁਹਾਨੂੰ ਲੈਂਥ ਮਿਲ ਜੂਗੀ ਜੀ ਸਾਢੇ ਪੰਤਾਲੀ, ਪੌਣੇ ਛਿਆਲੀ, ਤੇ ਵੈਸੇ ਸਾਢੇ ਛਿਆਲੀ ਹੈ।
ਲਓ, ਫਰੰਟ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ। ਰਾਮਟੈਕਸ ਦੀ ਲਿਲਨ ਕਾਟਨ ਮਿਲੂਗੀ। ਬਹੁਤ ਪਿਆਰਾ ਜਿਹਾ ਸਟੱਫ ਹੈਗਾ ਲਿਲਨ ਕਾਟਨ। ਫਰੰਟ ਬੈਕ ਤੇ ਲਾਈਨਿੰਗ ਲਾ ਲਿਓ ਜਾਂ ਅੰਡਰ ਸ਼ਰਟ ਪਾ ਲਿਓ, ਅਦਰਵਾਈਜ਼ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਠੀਕ ਹੈ। ਸਲਵਾਰ ਤੇ ਕੋਈ ਜ਼ਰੂਰਤ ਨਹੀਂ ਹੈਗੀ। ਤੇ ਲਓ ਜੀ, ਮਸਲੀਨ ਦਾ ਤੁਹਾਨੂੰ ਮਿਲੂਗਾ ਇਹਦੇ ਨਾਲ ਦੁਪੱਟਾ, ਇਹ ਵਾਲਾ ਸਿੱਧਾ ਪਾਸਾ ਇਹਦਾ। ਆ ਲਓ, ਬਹੁਤ ਸੋਹਣਾ ਖੁੱਲਾ ਚੌੜਾ ਦੁਪੱਟਾ ਮਿਲੂਗਾ ਤੇ ਵਰਕ ਹੋਇਆ ਹੋਇਆ ਉਦਾਂ ਹੀ ਜਿਸ ਤਰ੍ਹਾਂ ਸ਼ਰਟ ਤੇ ਹੋਇਆ ਸੀ ਪਤਲਾ ਪਤਲਾ ਜਿਹਾ ਵਰਕ, ਉਦਾਂ ਦਾ ਹੀ ਵਰਕ ਤੁਹਾਨੂੰ ਇਹਦੇ ਤੇ ਮਿਲੂਗਾ, ਠੀਕ ਹੈ ਜੀ। ਪਤਲਾ ਜਿਹਾ ਮਸਲੀਨ ਦਾ ਦੁਪੱਟਾ ਤੇ ਫੋਰ ਸਾਈਡ ਇਹਦੇ ਇਹ ਵਾਲੇ ਲਟਕਣ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਸਤਾਈ ਸੌ ਸੱਤਰ ਰੁਪਏ। ਇਹ ਸੂਟ ਸਤਾਈ ਸੌ ਸੱਤਰ ਦੇ ਵਿੱਚ ਆਉਣਾ ਤੁਹਾਡੇ ਕੋਲ, ਸ਼ਿਪਿੰਗ ਚਾਰजेस ਕੋਈ ਨਹੀਂ ਦੇਣਾ। ਲਓ ਜੀ, ਨੈਕਸਟ ਦੇਖੋ, ਇਹ ਆਰਟੈਕਸ ਦੀ ਮਸਲੀਨ ਹੈ, ਪਰ ਲਾਈਨਿੰਗ ਦੀ ਲੋੜ ਨਹੀਂ ਹੈ ਇਹਨਾਂ ਤੇ। ਆਹ ਲਓ ਜੀ, ਇਹ ਹੈਗੀ ਆਰਟੈਕਸ ਦੀ ਮਸਲੀਨ। ਆਹ ਲਓ, ਇਹ ਫਰੰਟ ਦੇ ਉੱਪਰ ਇੱਕ ਫਲਾਵਰ ਮਿਲੂਗਾ ਤੁਹਾਨੂੰ ਜਿਹਦੇ ਦੇ ਉੱਪਰ ਵਰਕ ਹੋਇਆ ਹੋਇਆ ਸਾਰੇ ਤੇ, ਠੀਕ ਹੈ ਜੀ। ਤੇ ਡਾਰਕ ਲਾਈਟ ਜੇ ਕਲਰ ਦਿਖਦੇ ਹੋਣੇ ਨੇ ਤੁਹਾਨੂੰ। ਆਹ ਲਓ, ਮੈਂ ਪੂਰਾ ਦਿਖਾ ਦਿੰਦੀ ਹਾਂ। ਡਾਰਕ ਲਾਈਟ ਜੇ ਕਲਰ ਦਿਖਦੇ ਨੇ। ਬ੍ਰਾਂਡਡ ਸੂਟ ਆਊਗਾ ਤੁਹਾਡੇ ਕੋਲੇ। ਇਹ ਬੈਕ ਸਾਈਡ ਹੈ, ਠੀਕ ਹੈ ਜੀ। ਤੇ ਇਹ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ, ਔਰ ਸਲਵਾਰ ਦਾ ਕੱਪੜਾ ਮੇਰੇ ਖਿਆਲ ਹੈ ਤੁਹਾਨੂੰ ਖੁੱਲਾ ਡੁੱਲਾ ਹੀ ਮਿਲੂਗਾ, ਲਗਭਗ ਤਿੰਨ ਹੀ ਹੋਊ, ਮੈਂ ਨਾਪ ਕੇ ਦੱਸ ਦਿੰਦੀ ਹਾਂ।
ਤਿੰਨ ਹੀ ਆ।
ਹਾਂ, ਲਗਭਗ ਤਿੰਨ ਹੈ ਤੇ ਦੋ ਅੱਸੀ ਦਾ ਜ਼ਰੂਰ ਹੋਊਗਾ, ਠੀਕ ਹੈ। ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ, ਲਾਈਨਿੰਗ ਦੀ ਲੋੜ ਨਹੀਂ ਪੈਣੀ ਹੈਗੀ ਤੁਹਾਨੂੰ, ਇਦਾਂ ਹੀ ਬਣਾ ਲਿਓ ਤੁਸੀਂ, ਠੀਕ ਹੈ। ਕੋਈ ਸੀ ਥਰੂ ਨਹੀਂ ਹੈਗਾ, ਆਰਾਮ ਨਾਲ ਬਣਾਇਓ। ਤੇ ਲਓ ਜੀ, ਨੈਕਸਟ ਹੈਗਾ ਦੁਪੱਟਾ ਇਹਦਾ, ਬਹੁਤ ਪਿਆਰਾ ਜਿਹਾ ਦੁਪੱਟਾ ਇਹਦਾ। ਲਓ ਜੀ, ਬਹੁਤ ਸੋਹਣਾ ਦੁਪੱਟਾ, ਕਾਟਨ ਮਸਲੀਨ ਦੇ ਵਿੱਚ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ। ਆ ਲਓ, ਇੱਕ ਫਲਾਵਰ ਇੱਥੇ ਆ ਗਿਆ ਵਿਚਾਲੇ ਤੇ ਇੱਕ ਫਲਾਵਰ ਆ ਗਿਆ ਇਹਦੇ ਇਸ ਕਾਰਨਰ ਤੇ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਆ ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ। ਆਰਟੈਕਸ ਦਾ ਮਸਲੀਨ ਦਾ ਸੂਟ, ਕਾਟਨ ਮਸਲੀਨ, ਇੱਕ ਹਜ਼ਾਰ ਪੰਜਾਹ ਦੇ ਵਿੱਚ। ਲਓ ਜੀ, ਨੈਕਸਟ ਦੇਖੋ, ਆ ਲਓ, ਇਹ ਫਰੰਟ ਤੇ ਆਊਗਾ ਤੁਹਾਡੇ, ਇਹ ਫਲਾਵਰ ਤੁਹਾਨੂੰ ਫਰੰਟ ਤੇ ਮਿਲੂਗਾ, ਠੀਕ ਹੈ। ਸਾਰੇ ਤੇ ਵਰਕ ਹੋਇਆ ਹੋਇਆ, ਇਸ ਤਰ੍ਹਾਂ ਡਾਰਕ ਲਾਈਟ ਜਿਹੇ ਕਲਰ ਨੇ, ਬੱਦਲ ਜਿਹੇ ਹੋਏ ਹੋਏ ਨੇ। ਇਹ ਆਹ ਲਓ, ਆਹ ਵਾਲਾ ਫਰੰਟ ਹੈ ਇਹਦਾ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਬਾਜੂ, ਤੇ ਇਹ ਹੈ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਉਦਾਂ ਹੀ ਫਲਾਵਰ ਮਿਲੂਗਾ, ਪਰ ਵਰਕ ਨਹੀਂ ਮਿਲੂਗਾ। ਤੇ ਇਹ ਮਿਲੂਗੀ ਜੀ ਇਹਦੀ ਸਲਵਾਰ। ਸਲਵਾਰ ਤੇ ਥੋੜੀ ਥੋੜੀ ਨੈਗੇਟਿਵ ਪ੍ਰਿੰਟਿੰਗ ਤੇ ਲਗਭਗ ਤਿੰਨ ਮੀਟਰ ਹੋਊਗੀ, ਥੋੜੀ ਬਹੁਤੀ ਘੱਟ ਹੋ ਸਕਦੀ ਹੈ, ਜ਼ਿਆਦਾ ਨਹੀਂ ਘੱਟ ਹੋਊਗੀ। ਤੇ ਦੁਪੱਟਾ ਦੇਖ ਲਓ, ਆ ਲਓ ਜੀ, ਪਿਆਰਾ ਜਿਹਾ ਸੂਟ, ਬਹੁਤ ਸੋਹਣਾ ਸੂਟ। ਲਓ, ਠੀਕ ਹੈ ਜੀ, ਆ ਲਓ। ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ। ਸਾਰੇ ਸੂਟ ਤੁਹਾਨੂੰ ਹੁਣ ਇੱਕ ਹਜ਼ਾਰ ਪੰਜਾਹ ਵਾਲੇ ਦਿਖਾਉਂਗੀ। ਨੈਕਸਟ ਦੇਖ ਲਓ, ਜਿਹਨੇ ਹੋਰ ਵੀ ਲਾਈਟ ਕਲਰ ਚਾਹੀਦਾ ਜਿਨ੍ਹਾਂ ਨੂੰ, ਆ ਲਓ, ਬੜੀ ਸੋਹਣੀ ਜੀ ਪ੍ਰਿੰਟਿੰਗ ਹੈ, ਵਿੱਚ ਦਾਣੇ ਦਾਣੇ ਜਿਹੇ ਨੇ। ਮੈਂ ਖੋਲਦਾ ਥੋੜਾ ਜਿਹਾ ਹੋਰ। ਤੇ ਆ ਲਓ, ਲਓ ਜੀ, ਉੱਪਰੋਂ ਪੀਚ ਹੈ, ਵਿੱਚ ਹਲਕਾ ਹਲਕਾ ਵਾਈਟ ਕਿਨਮਿਨ ਜੀ ਦਿਖ ਰਹੀ ਹੈ, ਔਰ ਨੀਚੇ ਦੇਖ ਲਓ ਜਾ ਕੇ ਤੋਂ ਲਾਈਟ ਹੋ ਗਿਆ। ਠੀਕ ਹੈ, ਤੇ ਇਹ ਹੈਗੀ ਇਹਦੀ ਬਾਜੂ ਤੇ ਇਹ ਵਾਲਾ ਹੈਗਾ ਇਹਦਾ ਬੈਕ ਸਾਈਡ। ਠੀਕ ਹੈ, ਤੇ ਸਲਵਾਰ ਦੇਖੋ, ਸਲਵਾਰ ਦੀ ਪ੍ਰਿੰਟਿੰਗ ਅਲੱਗ ਹੈ, ਬਹੁਤ ਸੋਹਣੀ ਜੀ। ਠੀਕ ਹੈ, ਸਲਵਾਰ ਮਿਲ ਜੂਗੀ ਤੁਹਾਨੂੰ ਅੱਸੀ ਪਚਾਸੀ, ਦੋ ਅੱਸੀ ਪਚਾਸੀ। ਉਹ ਦੇਖੋ, ਆਓ ਫੜਾਈ।
ਆਪਾਂ ਨੇ ਜਿਹਦੀ ਕਢਾਈ ਤੇ ਵਿਖਾਈ ਨਹੀਂ।
ਲਓ ਜੀ, ਬੜੇ ਸੋਹਣੇ ਦੁਪੱਟੇ ਆ ਜੀ, ਬੜੇ ਜ਼ਿਆਦਾ ਸੋਹਣੇ, ਲਓ ਪਾਣੀ ਵਰਗੇ ਐਨ ਹਲਕੇ ਪਏ ਨੇ ਜਮਾ।
ਪਾਣੀ ਵਰਗੇ
ਇੱਕ ਪੱਲੇ ਤੇ ਆ ਫਲਾਵਰ ਹੈ, ਫਿਰ ਤੁਹਾਨੂੰ ਵਿੱਚੋਂ ਸਾਰਾ ਦੁਪੱਟਾ ਕਿਣਮਿਣ ਕਿਣਮਿਣ ਜਿਹਾ ਦਿਖੂਗਾ, ਪੀਚ ਜਿਹਾ, ਤੇ ਫਿਰ ਅੱਗੇ ਪੱਲੇ ਤੇ ਫਿਰ ਇੱਕ ਫਲਾਵਰ।
ਸੂਟ ਵਾਂਗੂ।
ਬੜੇ ਹੀ ਸੋਹਣੇ ਸਰਦਾਰੀ ਲੁੱਕ ਦੇ ਸੂਟ ਹੈ, ਦੁਪੱਟਾ ਸਿਰ ਤੇ ਟਿਕੂਗਾ, ਬਿਨਾਂ ਲਾਈਨਿੰਗ ਤੋਂ ਬਣਨਗੇ ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਲਓ ਜੀ, ਅਗਲਾ ਦੇਖੋ, ਸੋਹਣੇ ਸੋਹਣੇ ਸੂਟ ਦੇਖੋ। ਲਓ, ਬਹੁਤ ਪਿਆਰਾ ਕਲਰ ਤੇ ਬਹੁਤ ਪਿਆਰਾ ਜਿਹਾ ਫੁੱਲ, ਉਹਦੇ ਉੱਪਰ ਵਰਕ। ਹੁਣ ਸਾਰਾ ਵੀ ਦੂਰੋਂ ਦਿਖਾ ਦੇ, ਦੂਰੋਂ ਦਿਖਾ ਦੇ।
ਹਾਂ, ਪੂਰਾ ਤਾਂ
ਲਓ ਜੀ, ਸਾਰਾ ਫਰੰਟ ਹੁਣ ਇਸ ਤਰ੍ਹਾਂ ਦਾ, ਲੁੱਕ ਦੇਖ ਲਓ ਤੁਸੀਂ ਸੂਟ ਦੀ। ਤੇ ਇਹ ਹੈਗੀ ਇਹਦੀ ਬਾਜੂ, ਠੀਕ ਹੈ ਜੀ। ਇਹ ਹੈਗੀ ਇਹਦੀ ਬੈਕ ਸਾਈਡ। ਬੈਕ ਸਾਈਡ ਤੇ ਬਸ ਵਰਕ ਨਹੀਂ ਹੁੰਦਾ, ਬਾਕੀ ਫਲਾਵਰ ਉਦਾਂ ਹੀ ਹੁੰਦਾ ਜਿੱਦਾਂ ਫਰੰਟ ਤੇ। ਤੇ ਸਲਵਾਰ ਦੇਖ ਲਓ, ਸਲਵਾਰ ਦੇ ਉੱਪਰ ਫੇਰ ਥੋੜਾ ਥੋੜਾ ਪ੍ਰਿੰਟ ਹੈ।
ਲਓ ਜੀ, ਹੁਣ ਦੇਖੋ ਤੁਸੀਂ ਇਹਦਾ ਦੁਪੱਟਾ, ਬੜੇ ਹੀ ਸੋਹਣੇ ਸੂਟ ਹੈ ਜੀ ਸਾਰੇ, ਕੋਈ ਘੱਟ ਨਹੀਂ ਹੈ ਕਿਸੇ ਤੋਂ। ਲਓ ਜੀ ਦੁਪੱਟਾ ਦੇਖੋ, ਕਿਆ ਬਾਤ ਹੈ ਦੁਪੱਟੇ ਦੀ। ਲਓ ਤਿੰਨ ਫਲਾਵਰ ਨੇ, ਇੱਕ ਆਹ ਹੋ ਗਿਆ ਤੇ ਇੱਕ ਇਹ ਹੋ ਗਿਆ। ਜਿਹੜੇ ਡਾਰਕ ਲਾਈਟ ਜਿਹੇ ਕਲਰ ਨੇ ਨਾ, ਬਾਹਲੇ ਸੋਹਣੇ ਲੱਗਦੇ ਨੇ। ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ। ਨੈਕਸਟ ਦੇਖੋ, ਮਸਟਰਡ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣੀ ਕਾਟਨ ਮਸਲੀਨ ਹੈ ਜੀ, ਬਹੁਤ ਜ਼ਿਆਦਾ ਸੋਹਣੀ ਸੌਫਟ ਵਾਲੀ, ਤੇ ਸਭ ਤੋਂ ਵੱਡੀ ਗੱਲ ਕਿ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ। ਆ ਲਓ, ਆ ਜਿਹੜਾ ਆ ਪੱਤਾ ਜਿਹਾ ਬਣਿਆ ਹੋਇਆ ਇਹਦੇ ਤੇ ਵਰਕ ਹੈ, ਇਹਦੇ ਤੇ ਵਰਕ ਹੈ। ਠੀਕ ਹੈ ਜੀ। ਲਓ ਇਹ ਲਓ, ਆਹ ਵਾਲਾ ਫਰੰਟ ਹੈ ਇਹਦਾ, ਸੋਹਣਾ ਜਿਹਾ ਫਰੰਟ, ਤੇ ਆਹ ਹੈਗੀ ਇਹਦੀ ਬਾਜੂ, ਤੇ ਇਹ ਹੈਗਾ ਜੀ ਇਹਦੀ ਬੈਕ ਸਾਈਡ। ਠੀਕ ਹੈ, ਤੇ ਇਹ ਹੈਗੀ ਸਲਵਾਰ, ਜਿਵੇਂ ਮਰਜ਼ੀ ਬਣਾਇਓ ਤੁਸੀਂ। ਸਾਡੇ ਨਾ ਮੇਰੇ ਕੁਲੀਗ ਨੇ ਇੱਕ, ਉਹਨਾਂ ਨੇ ਬਣਾਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀ ਔਰ ਬਿਨਾਂ ਲਾਈਨਿੰਗ ਤੋਂ ਬਣਾਇਆ ਉਹਨਾਂ ਨੇ, ਬੜਾ ਹੀ ਪਿਆਰਾ ਲੱਗਦਾ ਸੂਟ। ਤੇ ਲਓ ਜੀ ਆ ਦੇਖੋ, ਇਹ ਹੈ ਦੁਪੱਟਾ,
ਬਸ ਆਹ ਦੁਪੱਟੇ ਦਾ ਰੰਗ ਸਹੀ ਹੈ।
ਸਹੀ ਹੈ, ਬਸ ਠੀਕ ਹੈ, ਉਵੇਂ ਹੀ ਸੂਟ ਹੈ। ਲਓ ਬਹਿ ਜਾ ਬਹਿ ਜਾ ਕਰਦੇ ਦੁਪੱਟੇ ਨੇ, ਮਜ਼ਾ ਆ ਜਾਊਗਾ ਸੂਟ ਪਾ ਕੇ ਤੇ ਦੁਪੱਟਾ ਲੈ ਕੇ। ਇੱਕ ਹਜ਼ਾਰ ਪੰਜਾਹ ਚ ਆ ਜਾਊਗਾ ਸੂਟ। ਲਓ ਜੀ ਨੈਕਸਟ ਦੇਖੋ, ਲਓ ਫਲਾਵਰ, ਉਹਦੇ ਉੱਪਰ ਵਰਕ, ਥੋੜ੍ਹੀ ਥੋੜ੍ਹੀ ਸਰਵੋਸਕੀ ਵੀ ਮਿਲੂਗੀ ਨਾਲ। ਠੀਕ ਹੈ। ਲਓ ਜੀ ਦੂਰੋਂ ਦੇਖੋ ਹੁਣ ਸੂਟ ਦੀ ਲੁੱਕ, ਬਹੁਤ ਪਿਆਰਾ ਜਿਹਾ ਸੂਟ, ਘੁਲਵੇਂ ਜਿਹੇ ਪ੍ਰਿੰਟ। ਇਹ ਬਾਜੂ ਤੇ ਇਹ ਹੈਗੀ ਬੈਕ ਸਾਈਡ, ਤੇ ਆ ਹੈਗੀ ਜੀ ਇਹਦੀ ਸਲਵਾਰ। ਸਲਵਾਰ ਤੇ ਵੀ ਜਮੈਟਰੀਕਲ ਜਿਹਾ ਪ੍ਰਿੰਟ। ਦੁਪੱਟਾ ਮੇਰਾ ਖਿਆਲ ਨਾ ਖੋਲਾਂ ਮੈਂ, ਦੁਪੱਟੇ ਤੇ ਫਲਾਵਰ ਇੱਕ ਵਿਚਾਲੇ ਹੈ, ਇੱਕ ਇੱਕ ਉਸ ਕਾਰਨਰ ਤੇ, ਇੱਕ ਉਸ ਕਾਰਨਰ ਤੇ, ਤੇ ਇੱਕ ਹਜ਼ਾਰ ਪੰਜਾਹ।
ਆਹੋ।
ਲਓ ਜੀ ਨੈਕਸਟ ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਕਲਰ ਬੜੇ ਸੋਹਣੇ ਆ ਇਹਦੇ 'ਚ, ਇਹਦੇ 'ਚ ਵੀ ਸਾਰਿਆਂ 'ਚ ਹੀ ਬਹੁਤ ਸੋਹਣੇ ਆ ਕਲਰ। ਚੱਲ ਦੂਰੋਂ ਦਿਖਾ ਦੇ। ਲਓ ਜੀ ਆਹ ਹੈਗੀ ਇਹਦੀ ਲੁੱਕ ਸਾਰੇ ਸੂਟ ਦੀ, ਕਲਰਫੁਲ ਸੂਟ ਹੈ, ਕਲਰਫੁਲ। ਤੇ ਇਹ ਹੈਗੀ ਇਹਦੀ ਬਾਜੂ, ਇਸ ਤਰ੍ਹਾਂ ਬਣੂਗੀ ਜੀ ਬਾਜੂ। ਠੀਕ ਹੈ, ਤੇ ਬੈਕ ਸਾਈਡ ਦੇਖੋ, ਇਹ ਵਾਲਾ ਫਲਾਵਰ, ਤੇ ਲਗਭਗ ਤਿੰਨ ਮੀਟਰ ਸਲਵਾਰ, ਬੱਦਲ ਜੇ ਬਣੇ ਹੋਏ ਨੇ ਸਲਵਾਰ ਦੇ ਵਿੱਚ, ਨੈਗੇਟਿਵ ਪ੍ਰਿੰਟਿੰਗ ਹੈਗੀ ਹੈ। ਇਹ ਦੁਪੱਟਾ ਖੋਲ ਹੀ ਦਿੰਨੀ ਆ ਮੈਂ ਤੁਹਾਨੂੰ, ਖੋਲੇ ਬਿਨਾਂ ਆਈਡੀਆ ਨਹੀਂ ਆਉਂਦਾ ਇਹਦਾ।
ਲਓ ਜੀ, ਐਂ ਦੇਖ ਲਓ ਡਬਲ। ਆ ਲਓ, ਇੱਕ ਫਲਾਵਰ ਇੱਧਰ ਵੱਡਾ ਸਾਰਾ, ਨਾਲ ਨੈਗੇਟਿਵ ਪ੍ਰਿੰਟਿੰਗ, ਤੇ ਇੱਕ ਫਲਾਵਰ ਇੱਧਰ। ਠੀਕ ਹੈ ਜੀ, ਆ ਲਓ, ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ। ਨੈਕਸਟ ਦੇਖੋ, ਯੈਲੋ ਮਸਟਰਡ ਜਿਹਾ ਕਲਰ ਹੈਗਾ ਇਹ। ਲਓ ਜੀ, ਪਿਆਰਾ ਜਿਹਾ ਸੂਟ, ਸੋਹਣੇ ਸੋਹਣੇ ਰੰਗ। ਇਹ ਬੈਕ ਸਾਈਡ ਤੇ ਇਹ ਹੈਗੀ ਮਸਟਰਡ ਜੀ ਸਲਵਾਰ। ਲਓ ਜੀ, ਦੁਪੱਟਾ ਦੇਖੋ, ਥੋੜਾ ਥੋੜਾ ਫਰਕ ਪਈ ਜਾਂਦਾ ਜੀ ਕਲਰ ਦਾ, ਥੋੜਾ ਥੋੜਾ। ਲਓ, ਠੀਕ ਹੈ, ਬਹੁਤ ਪਿਆਰੇ ਸੂਟ ਹੈ, ਗਰਮੀਆਂ 'ਚ ਪਾਉਣ ਵਾਲੇ ਸੂਟ ਹੈ, ਆਰਾਮ ਨਾਲ ਪਾਓ ਤੇ ਹੰਡਾਓ, ਚਾਹੇ ਮਸ਼ੀਨਾਂ 'ਚ ਧੋਵੋ, ਜਿਵੇਂ ਮਰਜ਼ੀ ਧੋਵੋ। ਲਓ ਜੀ, ਬਹੁਤ ਪਿਆਰਾ ਸੂਟ ਹੈ ਇਹ ਵੀ, ਕੋਈ ਘੱਟ ਨਹੀਂ। ਤੁਸੀਂ ਕਹੋਗੇ ਸਾਰਿਆਂ ਨੂੰ ਕਹਿ ਦਿੰਦੇ ਆ, ਸਾਰੇ ਹੀ ਬਾਹਲੇ ਸੋਹਣੇ ਆ ਜੀ,
ਹੂੰ।
ਕੋਈ ਘੱਟ ਨਹੀਂ ਹੈ ਸੂਟ ਕਿਸੇ ਤੋਂ। ਆ ਲਓ, ਲਓ, ਠੀਕ ਹੈ, ਇਹ ਬਾਜੂ ਹੈ ਤੇ ਇਹ ਹੈਗੀ ਬੈਕ ਸਾਈਡ ਤੇ ਇਹ ਹੈਗੀ ਸਲਵਾਰ, ਬੱਦਲਾਂ ਬੱਦਲਾਂ ਜਿਹੀਆਂ ਵਾਲੀ ਸਲਵਾਰ ਹੈ। ਦੁਪੱਟਾ ਹੁਣ ਮੈਂ ਨਹੀਂ ਖੋਲਦੀ। ਆ ਲਓ ਜੀ, ਇਹ ਹੈਗਾ ਦੁਪੱਟਾ ਤੇ ਪ੍ਰਾਈਸ ਹੈਗੀ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।